ਸਤਿਨਾਮ ਜਨੀਤ ਕੋਰਾ ਤੇ ਮੈਂ ਗੁਦਾਸਪੁਰ ਸੰਤ ਨਗਰ ਦੀ ਰਹਿਣ ਵਾਲੀ ਆ ਤੇ ਮੈਨੂੰ ਲੈਂਗੁਏਜਸ ਚ ਇੰਟਰਸਟ ਇਸ ਲਈ ਪਿਆ ਸੀ ਜਦੋਂ ਕੋਵਿਡ ਦਾ ਟਾਈਮ ਆਇਆ ਸੀ ਉਦੋਂ ਲੌਕਡਾਊਨ ਲੱਗ ਗਿਆ ਸੀ ਤੇ ਸਾਡੇ ਸਾਰਿਆਂ ਕੋਲ ਬਹੁਤ ਫ੍ਰੀ ਟਾਈਮ ਸੀ ਤੇ ਆਪਣੇ ਫ੍ਰੀ ਟਾਈਮ ਨੂੰ ਕੰਜ਼ੂਮ ਕਰਨ ਵਾਸਤੇ ਮੈਂ ਲੈਂਗੁਏਜਸ ਸਿੱਖਣੀਆਂ ਸਟਾਰਟ ਕੀਤੀ ਆ ਤੇ ਸਭ ਤੋਂ ਪਹਿਲੇ ਮੈਂ ਕੋਰੀਅਨ ਸਿੱਖੀ ਸੀ ਜੇ ਮੈਨੂੰ ਕੋਰੀਅਨ ਸਿੱਖਣ ਚ ਇੰਟਰਸਟ ਇਸ ਕਾਰਨ ਆਇਆ ਕਿਉਂਕਿ ਮੈਂ ਕੋਰੀਅਨ 뮤ਜ਼ਿਕਸ ਆਨ ਦੀ ਸੀ ਤੇ ਮੇਰੇ ਕੋ ਕੋਰੀਅਨ ਦੇ ਦੋਸਤ ਵੀ ਆ ਗਏ ਸੀ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਮੈਂ ਕੋਰੀਅਨ ਸਿੱਖੀ ਤੇ ਫਿਰ ਕੋਰੀਅਨ ਸਿੱਖਣ ਤੋਂ ਬਾਅਦ ਮੈਨੂੰ ਫਿਰ ਫ੍ਰੈਂਚ 'ਚ ਇੰਟਰਸਟ ਲੱਗ ਗਿਆ ਤੇ ਮੈਂ ਫ੍ਰੈਂਚ ਵੀ ਸਿੱਖੀ ਉਸ ਤੋਂ ਬਾਅਦ ਫਿਰ ਲੈਂਗੁਏਜਸ ਸਿੱਖਦੇ ਸੰਦੇ ਮੇਰਾ ਇੰਟਰਸਟ ਇੱਕ ਪੈਸ਼ਨ ਬਣ ਗਿਆ ਤੇ ਮੈਂ ਪੈਸ਼ਨ ਨੂੰ ਹੁਣ ਅਜੇ ਵੀ ਰਿਜ਼ਿਊਮ ਕਰ ਰਹੀ ਆ ਜਿੱਦਾਂ ਬਾਕੀ ਲੈਂਗੁਏਜਸ ਸਿੱਖਣ ਵਾਸਤੇ ਜਿੱਦਾਂ ਮੈਨੂੰ ਚਾਰ ਲੈਂਗੁਏਜਸ 'ਚ ਮੇਰੇ ਕੋਲ ਸਰਟੀਫਿਕੇਟਸ ਆ ਤੇ ਬਾਕੀ ਸੱਤ ਲੈਂਗੁਏਜਸ ਮੈਂ ਬੋਲ ਸਕਦੀ ਆ ਕਿੰਨਾ ਸਮਾਂ ਲੱਗਾ ਪਹਿਲੀ ਲੈਂਗੁਏਜ ਸਿੱਖਣ ਨੂੰ ਤੇ ਇੱਕ ਇੱਕ ਲੋਕਡਾਊਨ ਵਿੱਚ ਕਿਹੜੀ ਕਿਹੜੀ ਲੈਂਗੁਏਜ ਸਿੱਖੀ ਸੀ ਅ ਪਹਿਲੀ ਕੋਰੀਅਨ ਸਿੱਖਣ ਨੂੰ ਮੈਨੂੰ 4-5 ਮਹੀਨੇ ਲੱਗੇ ਸੀ ਜਿੱਦਾਂ ਮੈਂ ਦਿਨ ਦੇ 6-6 ਘੰਟੇ 7-7 ਘੰਟੇ ਉਹਨੂੰ ਸਿੱਖਣ ਨੂੰ ਲਾਂਦੀ ਸੀ ਤੇ ਲੋਕਡਾਊਨ ਦੇ ਵਿੱਚ ਮੈਂ ਦੋ ਹੀ ਲੈਂਗੁਏਜ ਸਿੱਖ ਪਾਈ ਸੀ ਇੱਕ ਕੋਰੀਅਨ ਤੇ ਇੱਕ ਫ੍ਰੈਂਚ ਉਸ ਤੋਂ ਬਾਅਦ ਕਿਹੜੀ ਕਿਹੜੀ ਭਾਸ਼ਾ ਸਿੱਖੀ ਉਹ ਤੋਂ ਬਾਅਦ ਮੈਂ ਜਪਾਨੀ ਸਿੱਖੀ ਜਰਮਨ ਸਿੱਖੀ ਸਪੈਨਿਸ਼ ਸਿੱਖੀ ਫਿਰ ਮੈਂ ਚਾਈਨੀਜ਼ ਵੀ ਸਿੱਖੀ ਸੀ ਬੇਸਿਕਸ ਵਗੈਰਾ ਉਹਦੇ ਜੇ ਹਿੰਦੀ ਪੰਜਾਬੀ ਨੂੰ ਮਿਲਾ ਕੇ ਕੁੱਲ ਪਛਾਵਾਂ ਦੀ ਗੱਲ ਕੀਤੀ ਜੇ ਕਿੰਨੀ ਪਛਾਵਾਂ ਦਾ ਗਿਆਨ ਹੈ ਤੁਹਾਡਾ ਮੈਨੂੰ 10 ਪਛਾਵਾਂ ਦਾ ਗਿਆਨ ਹੈ ਗਾਜੇ ਉਹਨਾਂ ਨੂੰ ਹਿੰਦੀ ਪੰਜਾਬੀ ਇੰਗਲਿਸ਼ ਨਾਲ ਐਡ ਕਰੀਏ ਕੋਰੀਆ 'ਚ ਜਿਹੜਾ ਉਹ ਕੋਰੀਆ ਦਾ ਟੈਸਟ ਹੋਇਆ ਸੀ ਕਿੱਥੇ ਹੋਇਆ ਸੀ ਤੇ ਕੌਣ-ਕੌਣ ਆਇਆ ਸੀ ਉਹਨੇ ਕਿੰਨੇ ਕਿੰਨੇ ਪਾਰਟਿਸਪੀਕੇਟ ਜਿਹੜਾ ਮੇਰਾ ਕੋਰੀਆ 'ਚ ਐਗਜ਼ਾਮ ਹੋਇਆ ਸੀ ਉਹ ਦਿੱਲੀ ਜਵਾਹਰ ਲਾਲ ਨਰੋ ਯੂਨੀਵਰਸਿਟੀ ਹੋਇਆ ਸੀ ਤੇ ਦਿੱਲੀ 'ਚ ਉਹਦੇ 750 ਸੀਟ ਸੀ ਤੇ ਪੂਰੇ ਇੰਡੀਆ 'ਚ ਸਿਰਫ 1000 ਸੀਟ ਸੀ ਪੰਜਾਬ 'ਚ ਕਿੰਨੀ ਕਿਤਾਬਾਂ ਲੱਗੀਆਂ ਹਾਂਜੀ ਗੁਦਾਸ ਪੁੱਛਤ ਮੈਂ ਹੀ ਜਿਹੜੇ ਉੱਥੇ ਬਾਕੀ ਸਟੇਟਸ ਦੇ ਵੀ ਲੋਕੀ ਆਏ ਜਿਹਦਾ ਉੱਤਰਾਖੰਡ ਉੱਤਰ ਪ੍ਰਦੇਸ਼ ਬਾਕੀ ਸਟੇਟਸ ਲਈ ਦਿੱਲੀ ਦੇ ਨਾਲ ਆਗਦੀ ਹੈ ਤੇ ਅ ਫੋਰ ਜੇ ਆਪਾਂ ਗੈਸ ਕਰੀਏ ਤੇ ਪੰਜਾਬ ਚ ਸਿਰਫ ਮੈਂ ਹੀ ਸੀ ਕਿਹੜੀ ਕਲਾਸ ਪੜ੍ਹਦੀ ਕਿੱਥੇ ਸਿਡੀ ਕਰ ਰਹੀ ਸੀ ਮੈਂ ਕੈਲਡੋਨੀਅਨ ਇੰਟਰਨੈਸ਼ਨਲ ਸਕੂਲ ਪਠਾਨਕੋਟ ਪੜ੍ਹਦੀ ਹਾਂ ਤੇ ਮੈਂ 10th ਕਲਾਸ ਚ ਹਾਂ ਜੇ ਗੋਲ ਕੀ ਹੈ ਆਪਣਾ ਮੇਰਾ ਗੋਲ ਇਹ ਹੈ ਕਿ ਜਿੱਦਾਂ ਉਹਨੇ ਇੰਟਰਸਟ ਮੇਰਾ ਪੈਸ਼ਨ ਬਣ ਗਿਆ ਤੇ ਮੈਂ ਇੱਕ ਐਮਬੈਸੀਚਰ ਟਰਾਂਸਲੇਟਰ ਲੱਗਣਾ ਕੀ ਕਰਨਾ ਹੈ ਕਿਉਂਕਿ ਪਹਿਲੇ ਸਿਰਫ ਇੰਟਰਸਟ ਸੀ ਇੰਟਰਸਟ ਐਜ਼ ਅ ਹੌਬੀ ਸੀ ਕਿ ਹੌਬੀ ਆ ਉਹਨੂੰ ਨਾਲ ਨਾਲ ਕੰਟੀਨਿਊ ਕਰਾਂਗੇ ਪਰ ਸੈਕਦੇ ਸੈਕਦੇ ਮੇਰਾ ਪੈਸ਼ਨ ਬਣ ਗਿਆ ਕਿ ਇਹ ਚੀਜ਼ ਚ ਮੈਂ ਵਧੀਆ ਹਾਂ ਇਹ ਚੀਜ਼ ਚ ਮੈਂ ਕਰ ਸਕਦੀ ਹਾਂ ਤੇ ਪੈਸ਼ਨ ਨੂੰ ਅੱਗੇ ਕੰਟੀਨਿਊ ਕਰਨ ਵਾਸਤੇ ਮੇਰਾ ਏਮ ਟਰਾਂਸਲੇਟਰ ਬਣ ਗਿਆ ਗੋਲ ਅਚੀਵ ਕਰਨ ਵਾਸਤੇ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ ਹੁਣ ਮੇਰੀ ਤਿਆਰੀ ਚੱਲ ਰਹੀ ਹੈ ਜਿੱਦਾਂ ਹੁਣ ਮੈਨੂੰ ਆਨਲਾਈਨ ਕੋਸ਼ਿਸ਼ ਕਰਨੀ ਪਈਆਂ ਲੈਕਚਰਸ ਲੈਣੇ ਪਈਆਂ ਸਰਟੀਫਿਕੇਟਸ ਮਿਲਦੇ ਪਈਆਂ ਤੇ ਅੱਗੇ ਹੁਣ ਮੈਂ ਜਿੱਦਾਂ ਕਾਲਜ ਚ ਜਾ ਕੇ ਉਹਨਾਂ ਦੀ ਡਿਗਰੀਸ ਕਰਾਂਗੀ ਤੇਹੀ ਮੇਰਾ ਜੇ ਪਲਾਨ ਹੈ ਘਰਦਿਆਂ ਦੀ ਬਹੁਤ ਸਪੋਰਟ ਹੈ ਜਿਦਾ ਮੇਰੇ ਪੇਰੈਂਟਸ ਦੀ ਬਹੁਤ ਸਪੋਰਟ ਹੈ ਉਹ ਮੇਰੇ ਇਨਾਂ ਦੀ ਮਤਲਬ ਮੈਨੂੰ ਸਪੋਰਟ ਕਰਦੇ ਆ ਮੇਰੇ ਪੈਸ਼ਨ ਚ ਸਪੋਰਟ ਕਰਦੇ ਕਦੀ ਮੈਨੂੰ ਰੋਕਿਆ ਨਹੀਂ ਕਿ ਤੂੰ ਇਹ ਨਹੀਂ ਕਰਨਾ ਤੂੰ ਉਹ ਵਾਲੀ ਲੈਂਗੁਏਜਸ ਨਹੀਂ ਕਰਨੀ ਉਹ ਹਰ ਇੱਕ ਚ ਸਪੋਰਟ ਕਰਦੇ ਨੇ ਤੇ ਉਹਨਾਂ ਦੇ ਸਿੱਤੇ ਹੀ ਇਹ ਸਾਰਾ ਕੁਝ ਹੁੰਦਾ ਪਿਆ ਤੇ ਘਰ ਦੇ ਜ ਮम्मी पापा ਨੇ ਕਹਿਣੇ ਹੈਗਾ ਵੀ ਤੂੰ ਕੀ ਬੋਲਦੀ ਰਹਿਣੀ ਚਾਹੀਦੀ ਜੈਨਿਸ ਅਨੁਸੰਗਿਤ ਆਂਦੀ ਨਹੀਂ ਉਹਨਾਂ ਨੂੰ ਤੇ ਅਜੇ ਮਦਦ ਸਮਝ ਨਹੀਂ ਆਂਦੀ ਮੈਂ ਕੀ ਕੀ ਬੋਲਦੀ ਆਂ ਪਰ ਉਹਨਾਂ ਨੇ ਕਦੀ ਮਤਲਬ ਡਾਂਟਿਆ ਵਗੈਰਾ ਨਹੀਂ ਮਜ਼ਾਕ ਵਗੈਰਾ ਜ਼ਰੂਰ ਕੀਤਾ ਹਾਂ ਜੀ ਮੇਰਾ ਨਾਮ ਮਨਦੀਪ ਸਿੰਘ ਹੈ ਮੈਂ ਸੰਤਨਗੜ ਗੁਰਦਾਸਪੁਰ ਦਾ ਵਾਸੀ ਹਾਂ ਤੇ ਅਜਨੀਤ ਜਦੋਂ 7th 6th ਕਲਾਸ ਵਿੱਚ ਪੜ੍ਹਦੀ ਸੀਗੀ ਉਦੋਂ ਇਹਨੂੰ ਥੋੜਾ ਥੋੜਾ ਆਪਣਾ ਕੋਰੀਅਨ 뮤ਜ਼ਿਕ ਵੱਲ ਧਿਆਨ ਜਾਣਾ ਸ਼ੁਰੂ ਕੀਤਾ ਫਿਰ ਇਹਨੇ ਕੋਰੀਅਨ ਸਿੱਖਣੀ ਸ਼ੁਰੂ ਕਰ ਦਿੱਤੀ ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਾ ਕਿ ਇਹਦਾ ਕੋਰੀਅਨ ਲੈਂਗੁਏਜ ਵਿੱਚ ਇੰਟਰਸਟ ਚੱਲ ਗਿਆ ਫਿਰ ਇਹਨੂੰ ਮੈਂ ਕਿਹਾ ਕਿਉਂ ਨਾ ਤੂੰ ਆਪਣੀ ਲੈਂਗੁਏਜ ਪਰਸੂ ਕਰ ਫਿਰ ਆਨਲਾਈਨ ਇਹਦੇ ਪੇਪਰ ਦਵਾਏ ਫਿਰ ਜਦੋਂ ਉਹਨੂੰ ਉੱਚੋ ਕੰਫੀਡੈਂਸ ਮਿਲਿਆ ਫਿਰ ਹੋਰ ਲੈਂਗੁਏਜ ਫ੍ਰੈਂਚ ਵੱਲ ਗਈ ਫਿਰ ਜਰਮਨ ਫਿਰ ਜਪਾਨੀਜ਼ ਇਦਾਂ ਕਰਦੇ ਕਰਦੇ ਉਹਨੂੰ ਥੋੜਾ ਹੋਰ ਬਾਕੀ ਲੈਂਗੁਏਜਸ ਵਾਲੇ ਦਾ ਧਿਆਨ ਗਿਆ ਤੇ ਚਾਰ ਲੈਂਗੁਏਜਸ ਨੇ ਸਰਟੀਫਿਕੇਟ ਲਏ ਆ ਤੇ ਤਿੰਨ ਲੈਂਗੁਏਜ ਵੈਸੇ ਬੋਲ ਲੈਂਦੀ ਆ ਕਿਉਂਕਿ ਟਾਈਮ ਨਹੀਂ ਮਿਲਿਆ ਉਸ ਤੋਂ ਬਾਅਦ ਸਟੱਡੀਜ਼ ਸਟਾਰਟ ਹੋ ਗਈਆਂ ਇਹ ਸਾਰਾ ਕੁਝ ਲੋਕਡਾਊਨ ਦੇ ਵਿੱਚ ਤਾਂ ਹੁਣ ਅੱਗੇ ਹੋਰ ਵੀ ਲੈਂਗੁਏਜ ਕਰੇਗੇ। ਤੁਸੀਂ ਕਿਹੜੀ ਜਿੱਕਨੀ ਕੋਸ਼ਿਸ਼ ਕੀਤੀ ਬੜੀ ਕੋ ਮੈਂ ਲੱਗੇ ਬੈਠਦਾ ਜਰੂਰ ਹੁੰਦਾ ਸੀਗਾ ਕਰਦਾ ਸੀਗਾ ਮਗਰ ਮੈਨੂੰ 뮤ਜ਼ਿਕ ਪਸੰਦ ਆਉਂਦਾ ਕੋਰੀਅਨ 뮤ਜ਼ਿਕ ਮਗਰ ਮੈਨੂੰ ਪਤਾ ਨਹੀਂ ਲੱਗਦਾ ਕਿ ਬੋਲਦੇ ਕੀ ਹੈ ਉਹ ਮੈਨੂੰ ਨਹੀਂ ਪਤਾ ਜੇ। ਕਿ ਪੁੱਛਿਆ ਵੀ ਆਪ ਇਹ ਬੁੱਦਸੋ ਸਹੀ ਬੜਾ ਬੋਲਦੇ ਕੀ ਨੇ। ਹਾਂ ਮੈਂ ਪੁੱਛਦਾ ਰਹਿੰਦਾ ਕਿ ਬੋਲਦੇ ਕੀ ਹੈ ਇਹ ਰਾਜ਼ੀ ਰਹਿੰਦੀ ਕਿ ਇਸ ਤਰ੍ਹਾਂ ਬੋਲਦੇ ਬੋਲਦੇ ਮਗਰ ਮੈਂ ਸਾਨੂੰ ਨੇ ਸਾਨੂੰ ਬਸ ਉਹ ਜਿਹੜਾ ਜਿਹੜੇ ਬਣਾਉਂਦੇ ਆਂ ਦਾ ਅਲਫਾਬੈਟ ਉਹ ਮੈਨੂੰ ਆਉਂ ਲੱਗਦਾ ਪਤਾ ਕਿੜੇ ਮਕੋੜੇ ਜਿਹੜੇ ਪਤਾ ਕੀ ਬਣਾ ਦਿੰਦੇ ਆ। ਤੇ ਉਹਦਾ ਨਹੀਂ ਇੰਨਾ ਜ਼ਿਆਦਾ ਪਤਾ ਲੱਗਦਾ ਹੁਣ ਬੇਟੀ ਕੀ ਕਹਿੰਦੀ ਹੈ ਕੀ ਬਣਾ ਚੁਣਦੀ ਹੈ ਬੇਟੀ ਦਾ ਬਸ ਇਹੀ ਹੈ ਕਿ ਪਹਿਲੇ ਤਾਂ ਨੇ ਹੁਣ 10th ਦੇ ਵਿੱਚ ਉਹਦਾ ਕੋਰੀਅਨ ਟਾਪਿਕ ਦਾ ਪੇਪਰ ਦਿੱਤਾ ਹੁਣ ਫ੍ਰੈਂਚ ਦੀ ਫਿਰ ਦੇਵੇਗਾ A2 ਲੈਵਲ ਦੇਗੀ ਫਿਰ +2 ਤੋਂ ਬਾਅਦ ਇਹ ਟਾਪਿਕ ਦਾ ਹਾਈਰ ਵਰਜ਼ਨ ਟਾਪਿਕ 2 ਉਹਦਾ ਉਹ ਦੇਗੀ ਤੇ ਫ੍ਰੈਂਚ ਦਾ B2 ਲੈਵਲ ਦੇਗੀ ਉਸ ਤੋਂ ਬਾਅਦ ਕਹਿੰਦੀ ਕਿ ਮੈਂ 3 ਡਿਗਰੀਆਂ ਇਕੱਠੀਆਂ ਕਰਨੀਆਂ ਆਪਣੀਆਂ ਫ੍ਰੈਂਚ ਦੀ ਗ੍ਰੈਜੂਏਸ਼ਨ ਕੋਰੀਅਨ ਦੀ ਤੇ ਇੰਗਲਿਸ਼ ਆਨਰ ਤੇ ਉਸ ਤੋਂ ਬਾਅਦ ਕਹਿੰਦੀ ਮੈਂ ਟਰਾਂਸਲੇਟਰ ਐਮਬੈਸੀ ਚ ਲੱਗਣਾ ਕੀ ਸਟ੍ਰੈਟੀਜੀ ਤੇ ਤਿਆਰੀ ਚੱਲਦੀ ਹੈ ਘਰ ਦੀ ਆ ਮਤਲਬ ਕਿ ਵਧੀਆ ਜਦੋਂ ਬੱਚਾ ਪੜਦਾ ਹੋਵੇ ਤੇ ਫਿਰ ਮਾਪਿਓ ਨੇ ਸਪੋਰਟ ਕਰਨੀ ਚਾਹੀਦੀ ਆ ਉਹਨੂੰ ਮਤਲਬ ਕਿ ਉਹਨੂੰ ਹੌਸਲਾ ਫਜਾਈ ਕਰਨੀ ਚਾਹੀਦੀ ਆ ਜੋ ਮੰਗਦੀ ਆ ਚਲੋ ਮੈਂ ਅਰਨਿੰਗ ਹੈਂਡ ਆਪਣਾ ਸਿੰਗਲ ਅਰਨਿੰਗ ਹੈਂਡ ਆ ਇਹਦੇ ਮਦਰ ਹਾਊਸ ਵਾਈਫ ਆ ਫਿਰ ਵੀ ਜੋ ਬੱਚਾ ਡਿਮਾਂਡ ਕਰਦਾ ਸਾਨੂੰ ਪੂਰੀਆਂ ਕਰਨੀਆਂ ਪੈਂਦੀਆਂ ਤੇ ਕਰਨੀਆਂ ਚਾਹੀਦੀਆਂ ਕਿਉਂਕਿ ਜੇ ਬੱਚਾ ਇੰਟਰਸਟ ਲੈਂਦਾ ਸਟੱਡੀ 'ਚ ਤੇ ਸਾਨੂੰ ਵੀ ਨਾਲ ਉਹਦੇ ਪੂਰੀ ਸਪੋਰਟ ਕਰਨੀ ਚਾਹੀਦੀ ਮੇਰਾ ਨਾਮ ਮਨਪ੍ਰੀਤ ਕੋਹੜਾ ਹੈ ਔਰ ਮੈਂ ਅਜਨੇਦੀ ਮਦਰ ਆ ਔਰ ਲੋਕਡਾਊਨ ਵਿੱਚ ਇਹਨੂੰ ਇੰਟਰਸਟ ਲੱਗ ਪਿਆ ਸੀਗਾ ਇਹਦੇ ਵਿੱਚ ਕੋਰੀਅਨ ਵਗੈਰਾ ਸਾਰੀ ਲੈਂਗੁਏਜ ਸਿੱਖਣ ਚ ਤੇ ਮੈਨੂੰ ਜੋ ਬੇਟੀ ਨੇ ਪ੍ਰਾਊਡ ਮਹਿਸੂਸ ਕਰਾਇਆ ਹੈ ਮੈਂ ਉਸ ਤੋਂ ਵੱਧ ਵੀ ਇਹਦੀ ਥੈਂਕਫੁਲ ਆ ਕਿ ਇੰਨੇ ਸਾਨੂੰ ਇਨਾ ਪ੍ਰਾਊਡ ਮਹਿਸੂਸ ਕਰਾਇਆ ਤੇ ਥੈਂਕਫੁਲ ਇਸ ਲਈ ਵੀ ਆ ਕਿ ਇੰਨੇ ਇੱਕ ਬਹੁਤ ਯੂਨੀਕ ਮਤਲਬ ਆਪਣਾ ਕਰੀਅਰ ਓਪਰਚ्युनिटी ਚੁਣੀ ਹੈ ਔਰ ਆਪਣੀ ਜਨਰੇਸ਼ਨ ਵਾਸਤੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਉਹ ਵੀ ਇੱਕ ਆਪਣੇ ਮਤਲਬ ਜੋ ਏਮ ਹੁੰਦੇ ਨੇ ਰੈਗੂਲਰ ਉਹਨਾਂ ਦੇ ਕਿ ਅਸੀਂ ਅਫੀਸਰ ਲਾਈਨ ਚ ਜਾਣਾ ਹੈ ਜਾਂ ਡਾਕਟਰ ਬੰਨਾ ਇੰਜੀਨੀਅਰ ਬੰਨਾ ਇੱਕ ਯੂਨਿਕ ਇੱਕ ਡਿਫਰੈਂਟ ਵੇ ਹੈ ਕਿ ਮਤਲਬ ਬੱਚਾ ਨੂੰ ਇਹਨੇ ਬਹੁਤ ਵਧੀਆ ਐਗਜ਼ਾਮਪਲ ਸੈੱਟ ਕੀਤੀ ਹੈ ਤੇ ਮੈਂ ਇਸ ਲਈ ਉਹਦੀ ਥੈਂਕਫੁਲ ਵੀ ਹਾਂ ਤੇ ਬਹੁਤ ਪ੍ਰਾਊਡ ਹਾਂ ਮਤਲਬ ਇਹ ਸੁਣਦੀ ਹੈ ਸਿੱਖਦੀ ਹੈ ਤੇ ਇੰਟਰਸਟ ਮੈਨੂੰ ਨਹੀਂ ਹੋਇਆ ਬਟ ਹਾਂ ਖੁਸ਼ੀ ਜ਼ਰੂਰ ਹੁੰਦੀ ਹੈ ਕਿ ਬੱਚਾ ਇਹ ਚੀਜ਼ ਮਤਲਬ ਕਾਰਿਆ ਹੈ ਅੱਗੇ ਵਧ ਰਿਹਾ ਹੈ ਤੇ ਇਸ ਵਿੱਚ ਮੈਂ ਮਤਲਬ ਖੁਸ਼ ਹੁੰਨੀ ਹਾਂ ਬੱਚੇ ਵਲ ਦੇਖ ਕੇ ਤੇ ਅੱਜ ਜੋ ਇਹਨੇ ਸਾਨੂੰ ਪ੍ਰਾਊਡ ਫੀਲ ਕਰਾਇਆ ਹੈ ਤੇ ਉਹਦੇ ਵਾਸਤੇ ਯੋ ਲੀਕ ਬਿਗ ਥੈਂਕਫੁਲ ਹਾਂ ਆਪਣੇ ਬੱਚੇ ਲਈ ਜਿਸ ਤਰ੍ਹਾਂ ਤੁਸੀਂ ਮੈਨੂੰ ਆਪਣੇ ਖੁਦ ਕਿਹਾ ਕਿ ਇੱਕ ਡਿਫਰੈਂਟ ਕਨਸੈਪਟ ਜਿਹੜਾ ਨੇ ਚੋੜਿਆ ਹੈਗਾ ਬੇਟੀ ਹੈ ਨਾ ਹਾਂਜੀ ਕਿਉਂਕਿ ਹੈਲਪ ਦੀ ਵੀ ਜ਼ਰੂਰਤ ਹੁੰਦੀ ਹੈ ਜਦੋਂ ਕੋਈ ਨਹੀਂ ਪਤਾ ਲੱਗਦਾ ਪੁੱਛਣਾ ਵੀ ਹੁੰਦਾ ਮੈਂ ਵੀ ਆਪਣਾ ਵੀ ਕਿੱਥੋਂ ਕੀ ਕਰਾਂ ਕਦੇ ਪੁੱਛ ਵੀ ਕੋਸ਼ਿਸ਼ ਕੀਤੀ ਨਹੀਂ ਕਿਉਂਕਿ ਭਾਸ਼ਾ ਮਤਲਬ ਵੱਖਰੀ ਨਹੀਂ ਮੇਰੇ ਕੋਲ ਤੁਹਾਨੂੰ ਨਹੀਂ ਹੁੰਦੀਆਂ ਹਾਂਜੀ ਉਸ ਵਾਸਤੇ ਇਹਦੇ ਪਾਪਾ ਨੇ ਉਹਨੂੰ ਬਹੁਤ ਗਾਈਡ ਕੀਤਾ ਹੈ ਔਰ ਉਹਨਾਂ ਨੇ ਐਕਚੁਅਲੀ ਉਹ ਰੀਅਲੀ ਇਹਦੇ ਵਾਸਤੇ ਬਹੁਤ ਵੱਡੇ ਇਸ ਚੀਜ਼ ਲਈ ਗਾਈਡ ਰਹੇ ਨੇ ਉਹਨਾਂ ਨੇ ਮਤਲਬ ਯੂਨੀਵਰਸਿਟੀ ਤੇ ਉਹਨੂੰ ਇਗਜ਼ਾਮ ਲਈ ਕਿ ਤੇ ਇੰਨੇ ਫਿਰ ਉਸ ਚੀਜ਼ ਨੂੰ ਅੱਗੇ ਵਧਾ ਵਧਾਉਂਦੇ ਗਏ ਉਸ ਦਾ ਪੈਸ਼ਨ ਸੀਗਾ ਕਿ ਮੈਂ ਸਿੱਖਣਾ ਹੈ ਬਟ ਜਿਸ ਤੰ ਹੁਣ ਅਸੀਂ ਇਹਦਾ ਟਾਪਿਕ ਦਾ ਐਗਜ਼ਾਮ ਦ ਦਿੱਲੀ ਦਾ ਆਇਆ ਹੈ ਉਹ ਵੀ ਇਹਨਾਂ ਨੇ ਮਤਲਬ ਇਹ ਚੀਜ਼ ਨੂੰ ਸਰਚ ਕਰਕੇ ਕਿ ਇਹ ਚੀਜ਼ ਤੇ ਆਪਣੇ ਐਗਜ਼ਾਮ ਦੇ ਕੇ ਸਰਟੀਫਿਕੇਟ ਹਾਸਲ ਕਰ ਸਕਦੀ ਹੈ ਤੇ ਅਸੀਂ ਇਸ ਚੀਜ਼ ਲਈ ਨੂੰ ਮੋਟੀਵੇਟ ਕਰਦੇ ਰਹਿੰਦੇ ਆ ਬੇੜੀ ਕਹਣੀ ਵੀ ਆਪਣਾ ਜਿਹੜਾ ਗੋਲ ਨੇ ਅਚੀਵ ਕਰਨਾ ਹੈ ਉਹਦੇ ਵਾਸਤੇ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਜਾ ਰਹੀ ਹੈ ਕੀ ਕੁਝ ਕੀਤਾ ਜਾ ਰਿਹਾ ਹਾਂ ਹਾਂ ਹੁਣ ਨੈਕਸਟ ਦਾ ਇਹ ਹੈ ਕਿ ਇਹਨੇ ਮਤਲਬ ਉਹਦੇ ਵਿੱਚ ਡਿਗਰੀਜ਼ ਆਪਣੀ ਪਲੱਸ 2 ਤੋਂ ਬਾਅਦ ਲਏਗੀ ਔਰ ਫਿਰ ਉਹ ਆਪਣਾ ਇਸ ਵਿੱਚ ਆਪਣਾ ਕਰੇਗੀ ਕੈਰੀਅਰ ਬਣਾਏਗੀ ਪਲੱਸ ਵਾਲ ਜਿਸ ਤਰ੍ਹਾਂ ਦੇ ਨਾਲ ਅਜੀ ਵੀ ਕਈ ਮਾਪੇ ਹੈਗੇ ਨੇ ਜਿਹੜੇ ਕਹਿੰਦੇ ਵੀ ਬੇਟੀਆਂ ਨੂੰ ਨਹੀਂ ਪੜਾਉਣਾ ਚਾਹੀਦਾ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਹੋਂ ਤੇ ਦੇਖੋ ਮੇਰੇ ਖਿਆਲ ਨਾਲ ਇਹ ਸੋਚ ਕਾਫੀ ਬਦਲ ਚੁੱਕੀ ਆ ਹਰ ਪੇਰੈਂਟਸ ਦੀ ਕਿ ਉਹ ਆਪਣੇ ਬੱਚਿਆਂ ਨੂੰ ਘਰ ਨਹੀਂ ਬਠਾਉਂਦੇ ਜਾਂ ਇਹ ਸੋਚ ਨਹੀਂ ਹੈ ਔਰ ਬਹੁਤ ਸਾਰੀਆਂ ਸਾਡੇ ਦੇਸ਼ ਦੀਆਂ ਬੇਟੀਆਂ ਨੇ ਬਹੁਤ ਬਹੁਤ ਵੱਡੇ ਐਗਜ਼ਾਮਪਲ ਸੈੱਟ ਕੀਤੇ ਆ ਸਾਰਿਆਂ ਵਾਸਤੇ ਇੱਕ ਬਹੁਤ ਹੀ ਹਟ ਕੇ ਕੰਮ ਕਰਕੇ ਇਵਨ ਕਿ ਸਾਡੇ ਦੇਸ਼ ਦੇ ਜਿਹੜੇ ਮੁੰਡੇ ਨੇ ਉਹ ਉਸ ਚੀਜ਼ ਨੂੰ ਆਪਣੇ ਮਤਲਬ ਵੇ ਤਾਂ ਹਟ ਚੁੱਕੇ ਨੇ ਜਿਸ ਤਰ੍ਹਾਂ ਸਾਡੇ ਪੰਜਾਬ ਚ ਤੇ ਨਸ਼ਿਆਂ ਚ ਜਿਆਦਾ ਪੈ ਚੁੱਕੇ ਨੇ ਜਾਂ ਬਾਹਰ ਫੋਰਨ ਕੰਟਰੀ ਚ ਸੈਟਲ ਹੋ ਰਹੇ ਨੇ ਪਰ ਬੇਟੀਆਂ ਨੇ ਸਾਡੇ ਦੇਸ਼ ਵਿੱਚ ਰਹਿ ਕੇ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਆ ਤੇ ਵਨ ਆਫ ਮਾਈ ਡਾਟਰ ਇੰਨੇ ਵੀ ਇੱਕ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ ਤੇ ਕਿਸੇ ਦੀ ਸੋਚ ਨਹੀਂ ਅੱਜਕੱਲ ਕਿ ਬੱਚਿਆਂ ਨੂੰ ਬੇਟੀਆਂ ਨੂੰ ਮੈਨੂੰ ਨਹੀਂ ਲੱਗਦਾ ਕਿ ਅਗਰ ਜੇ ਕਿਸੇ ਦੀ ਹੈ ਵੀ ਹੈ ਤੇ ਉਹ ਦੇਖਣ ਤੇ ਆਪਣੀ ਸੋਚ ਨੂੰ ਬਦਲਣ